ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਕੁਕਿੰਗ ਚੈਨਲ Aman Veg Rasoi ਵਿੱਚ। ਅੱਜ ਮੈਂ ਤੁਹਾਡੇ ਨਾਲ ਆਲੂ ਮਟਰ ਦੀ ਸਬਜ਼ੀ ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ। ਸਰਦੀਆਂ ਦਾ ਮੌਸਮ ਸ਼ੁਰੂ ਹੋ ਚੁੱਕਾ ਹੈ ਅਤੇ ਬਾਜ਼ਾਰ ਵਿੱਚ ਬਿਲਕੁਲ ਫਰੈਸ਼ ਮਟਰ ਆਣੇ ਸ਼ੁਰੂ ਹੋ ਗਏ ਹਨ। ਇੱਥੇ ਅਸੀਂ ਅੱਧਾ ਕਿਲੋ ਹਰੇ ਮਟਰ ਲਏ ਹਨ। ਸਬਜ਼ੀ ਦੇ ਵਿੱਚ ਅਸੀਂ ਸੀਜ਼ਨ ਦੇ ਜੋ ਫਰੈਸ਼ ਆਲੂ ਆਉਂਦੇ ਹਨ, ਅਸੀਂ ਉਹਨਾਂ ਦਾ ਇਸਤੇਮਾਲ ਕਰਾਂਗੇ। ਇਸ ਦੇ ਨਾਲ ਸਬਜ਼ੀ ਬਹੁਤ ਟੇਸਟੀ ਬਣਦੀ ਹੈ ਅਤੇ ਮਿੱਠੀ ਮਿੱਠੀ ਬਣ ਕੇ ਤਿਆਰ ਹੁੰਦੀ ਹੈ। ਆਲੂਆਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਕੇ ਛਿੱਲਿਆ ਹੈ ਅਤੇ ਮਟਰਾਂ ਦੇ ਅਸੀਂ ਦਾਣੇ ਕੱਢ ਲਏ ਹਨ। ਆਲੂਆਂ ਨੂੰ ਅਸੀਂ ਥੋੜ੍ਹੇ ਮੋਟੇ ਪੀਸਾਂ ਵਿੱਚ ਕੱਟ ਕਰਕੇ ਸਬਜ਼ੀ ਵਿੱਚ ਐਡ ਕਰਾਂਗੇ। ਇਸ ਦੇ ਨਾਲ ਸਬਜ਼ੀ ਵੇਖਣ ਵਿੱਚ ਵੀ ਬਹੁਤ ਵਧੀਆ ਲੱਗਦੀ ਹੈ ਅਤੇ ਸਬਜ਼ੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਬਰੀਕ ਬਰੀਕ ਕੱਟੇ ਹੋਏ ਆਲੂ ਸਬਜ਼ੀ ਵਿੱਚ ਵਧੀਆ ਨਹੀਂ ਲੱਗਦੇ, ਇਸ ਲਈ ਇਹਨਾਂ ਨੂੰ ਥੋੜ੍ਹੇ ਮੋਟੇ ਪੀਸਾਂ ਵਿੱਚ ਕੱਟਾਂਗੇ। ਇਸ ਤਰੀਕੇ ਨਾਲ ਅਸੀਂ ਸਾਰੇ ਆਲੂ ਕੱਟ ਕੇ ਤਿਆਰ ਕਰ ਲੈਣੇ ਹਨ। ਸਾਰੇ ਆਲੂ ਅਸੀਂ ਇਸੇ ਤਰੀਕੇ ਨਾਲ ਕੱਟ ਕੇ ਤਿਆਰ ਕਰ ਲਏ ਹਨ। ਹੁਣ ਅਸੀਂ ਕੱਟੇ ਹੋਏ ਆਲੂਆਂ ਨੂੰ ਕਿਸੇ ਬਾਉਲ ਵਿੱਚ ਪਾ ਲਵਾਂਗੇ ਅਤੇ ਚੰਗੀ ਤਰ੍ਹਾਂ ਪਾਣੀ ਦੇ ਨਾਲ ਧੋ ਲਵਾਂਗੇ। ਇੱਥੇ ਅਸੀਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲੈ ਲਏ ਹਨ, ਦੋ ਟਮਾਟਰ ਲਏ ਹਨ, ਕੁਝ ਕਲੀਆਂ ਲਸਣ ਦੀਆਂ ਲਈਆਂ ਹਨ ਅਤੇ ਇੱਕ ਟੁਕੜਾ ਅਸੀਂ ਇੱਥੇ ਅਦਰਕ ਦਾ ਲੈ ਲਿਆ ਹੈ। ਅਦਰਕ ਅਤੇ ਲਸਣ ਨੂੰ ਅਸੀਂ ਕੁੱਟ ਕੇ ਇਸ ਦਾ ਇਸਤੇਮਾਲ ਕਰਾਂਗੇ। ਇਸ ਤਰ੍ਹਾਂ ਲਸਣ ਅਤੇ ਅਦਰਕ ਦਾ ਬਹੁਤ ਵਧੀਆ ਫਲੇਵਰ ਸਬਜ਼ੀ ਵਿੱਚੋਂ ਨਿਕਲ ਕੇ ਆਉਂਦਾ ਹੈ। ਪਿਆਜ਼ ਅਤੇ ਟਮਾਟਰ ਨੂੰ ਅਸੀਂ ਚੌਪਰ ਵਿੱਚ ਚੌਪ ਕਰ ਲਿਆ ਹੈ। ਕੁੱਕਰ ਵਿੱਚ ਅਸੀਂ ਸਰ੍ਹੋਂ ਦਾ ਤੇਲ ਪਾਵਾਂਗੇ ਅਤੇ ਇਸ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਤੇਲ ਗਰਮ ਹੋਣ 'ਤੇ ਅਸੀਂ ਇਸ ਵਿੱਚ ਅੱਧਾ ਚਮਚ ਜੀਰੇ ਦਾ ਪਾਵਾਂਗੇ। ਜੀਰਾ ਭੁੱਜ ਜਾਣ ਤੋਂ ਬਾਅਦ ਅਸੀਂ ਇਸ ਵਿੱਚ ਲਸਣ ਅਤੇ ਅਦਰਕ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਲਸਣ ਅਤੇ ਅਦਰਕ ਭੁੱਜ ਚੁੱਕਾ ਹੈ। ਹੁਣ ਅਸੀਂ ਇਸ ਵਿੱਚ ਪਿਆਜ਼ ਪਾ ਦੇਵਾਂਗੇ।
ਪਿਆਜ਼ਾਂ ਨੂੰ ਵੀ ਅਸੀਂ ਗੋਲਡਨ ਬਰਾਊਨ ਹੋਣ ਤੱਕ ਭੁੰਨ ਲੈਣਾ ਹੈ। ਕੋਈ ਵੀ ਅਸੀਂ ਸਬਜ਼ੀ ਬਣਾਉਂਦੇ ਹਾਂ, ਮਸਾਲਿਆਂ ਨੂੰ ਚੰਗੀ ਤਰ੍ਹਾਂ ਭੁੰਨਣਾ ਜ਼ਰੂਰੀ ਹੈ, ਤਾਂ ਹੀ ਸਾਡੀ ਸਬਜ਼ੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਪਿਆਜ਼ ਵੀ ਸਾਡੇ ਚੰਗੀ ਤਰ੍ਹਾਂ ਭੁੱਜ ਚੁੱਕੇ ਹਨ। ਹੁਣ ਅਸੀਂ ਇਸ ਵਿੱਚ ਟਮਾਟਰ ਪਾ ਦੇਵਾਂਗੇ। ਟਮਾਟਰਾਂ ਨੂੰ ਵੀ ਅਸੀਂ ਚੰਗੀ ਤਰ੍ਹਾਂ ਪਕਾ ਲੈਣਾ ਹੈ। ਕੱਟੀਆਂ ਹੋਈਆਂ ਹਰੀਆਂ ਮਿਰਚਾਂ ਅਸੀਂ ਇਸ ਵਿੱਚ ਪਾ ਦੇਵਾਂਗੇ। ਮਸਾਲੇ ਸਾਡੇ ਭੁੱਜ ਚੁੱਕੇ ਹਨ। ਹੁਣ ਅਸੀਂ ਇਸ ਵਿੱਚ ਟੇਸਟ ਦੇ ਹਿਸਾਬ ਨਾਲ ਨਮਕ ਪਾਵਾਂਗੇ। ਅੱਧਾ ਚਮਚ ਅਸੀਂ ਹਲਦੀ ਪਾਊਡਰ ਦਾ ਪਾਵਾਂਗੇ। ਅੱਧਾ ਕੁ ਚਮਚ ਅਸੀਂ ਕਾਲੀ ਮਿਰਚ ਦਾ ਪਾਇਆ ਹੈ। ਇੱਕ ਚਮਚ ਅਸੀਂ ਇਸ ਵਿੱਚ ਦੇਗੀ ਮਿਰਚ ਦਾ ਪਾਇਆ ਹੈ। ਦੇਗੀ ਮਿਰਚ ਨਾਲ ਸਬਜ਼ੀ ਦਾ ਕਲਰ ਬਹੁਤ ਵਧੀਆ ਹੋ ਜਾਂਦਾ ਹੈ। ਚੰਗੀ ਤਰ੍ਹਾਂ ਮਸਾਲਿਆਂ ਨੂੰ ਅਸੀਂ ਮਿਕਸ ਕਰ ਲਵਾਂਗੇ। ਕੱਟੇ ਹੋਏ ਆਲੂ ਅਸੀਂ ਮਸਾਲਿਆਂ ਦੇ ਨਾਲ 1-2 ਮਿੰਟ ਤੱਕ ਚੰਗੀ ਤਰ੍ਹਾਂ ਭੁੰਨ ਲੈਣੇ ਹਨ। ਇਸ ਤਰ੍ਹਾਂ ਸਬਜ਼ੀ ਦਾ ਟੇਸਟ ਬਹੁਤ ਵਧੀਆ ਹੋ ਜਾਂਦਾ ਹੈ ਅਤੇ ਆਲੂਆਂ ਦਾ ਕੱਚਾਪਨ ਵੀ ਖਤਮ ਹੋ ਜਾਂਦਾ ਹੈ। ਇਸ ਦੇ ਨਾਲ ਹੀ ਅਸੀਂ ਇਸ ਵਿੱਚ ਹਰੇ ਮਟਰ ਐਡ ਕਰ ਦੇਵਾਂਗੇ ਅਤੇ ਇਹਨਾਂ ਨੂੰ ਵੀ ਅਸੀਂ ਆਲੂਆਂ ਦੇ ਨਾਲ 1-2 ਮਿੰਟ ਤੱਕ ਭੁੰਨ ਲਵਾਂਗੇ। ਪਹਿਲਾਂ ਅਸੀਂ ਥੋੜ੍ਹਾ ਜਿਹਾ ਪਾਣੀ ਸਬਜ਼ੀ ਵਿੱਚ ਪਾਵਾਂਗੇ। ਪਾਣੀ ਪਾਉਣ ਦੇ ਨਾਲ ਸਾਰੇ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਜਾਂਦੇ ਹਨ। ਹੁਣ ਅਸੀਂ ਆਪਣੀ ਲੋੜ ਦੇ ਹਿਸਾਬ ਨਾਲ ਸਬਜ਼ੀ ਵਿੱਚ ਪਾਣੀ ਪਾਵਾਂਗੇ। ਮੈਂ ਇੱਥੇ 2.5 ਗਲਾਸ ਪਾਣੀ ਦੇ ਪਾਏ ਹਨ। ਕੁੱਕਰ ਵਿੱਚ ਅਸੀਂ ਸਬਜ਼ੀ ਨੂੰ 2 ਵਿਸਲ ਲਗਵਾ ਲਵਾਂਗੇ। 2 ਵਿਸਲ ਆਉਣ ਤੋਂ ਬਾਅਦ ਅਸੀਂ ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਸਬਜ਼ੀ ਸਾਡੀ ਬਹੁਤ ਵਧੀਆ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਅਸੀਂ ਸਬਜ਼ੀ ਵਿੱਚ ਕੱਟਿਆ ਹੋਇਆ ਧਨੀਆ ਪਾ ਦੇਵਾਂਗੇ।
ਜੇਕਰ ਤੁਹਾਨੂੰ ਰੈਸਪੀ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank you.